ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਹਰ ਸਿਮਰਤ ਆਨੰਦ ਅਨੰਤਾ। ਬਹੁਤ ਵਧੀਆ ਕੰਪੋਜੀਸ਼ਨ ਹੈ, ਨਵੀਂ ਕੰਪੋਜੀਸ਼ਨ ਹੈ, ਤੁਹਾਡੀ ਆਪਣੀ ਕੰਪੋਜੀਸ਼ਨ ਹੋਵੇਗੀ ਜੀ। ਅੱਜ ਆਪਾਂ ਇਹ ਸ਼ਬਦ ਮੰਦਰ ਸਪਤਕ ਦੇ ਪੰਜਵੇਂ ਕਾਲੇ ਤੋਂ ਮੇਰੀਆਂ ਭੈਣਾਂ ਅਤੇ ਬੱਚਿਆਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਨੋਟੇਸ਼ਨ ਦੇ ਨਾਲ ਆਪ ਜੀ ਨੂੰ ਸਲੋ ਸਲੋ ਸੁਰਾਂ 'ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਖਾਲਸਾ ਸਾਜਨਾ ਦਿਵਸ ਮੌਕੇ ਨੂੰ ਸਮਰਪਿਤ ਅੱਜ ਆਪਾਂ ਇਹ ਸ਼ਬਦ ਸਿੱਖਣਾ ਹੈ ਜੀ। ਇਸ ਸ਼ਬਦ ਦੀ ਤਾਲ ਕਹਿਰਵਾ ਤਾਲ ਹੈ ਜੀ। ਕਹਿਰਵੇ ਤਾਲ ਵਿੱਚ 8 ਮਾਤਰਾ ਹੁੰਦੀਆਂ ਹਨ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਕੋਮਲ, ਗਾ ਕੋਮਲ, ਮਾ ਪਾ ਧਾ ਕੋਮਲ ਅਤੇ ਨੀ ਕੋਮਲ। ਭੈਰਵੀ ਰਾਗ ਦੀਆਂ ਸੁਰਾਂ ਹਨ ਜੀ। ਗਾ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗੇਗਾ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number 'ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ, ਸ਼ਬਦ ਸਿੱਖੀਏ ਜੀ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਰੰਗ ਤਮਾਸਾ ਪੂਰਨ ਆਸਾ, ਕਬਹਿ ਨ ਵਿਆਪੇ ਚਿੰਤਾ। ਰੰਗ ਤਮਾਸਾ ਪੂਰਨ ਆਸਾ, ਕਬਹਿ ਨ ਵਿਆਪੇ ਚਿੰਤਾ, ਕਬਹਿ ਨ ਵਿਆਪੇ ਚਿੰਤਾ। ਕਬਹਿ ਨ ਵਿਆਪੇ ਚਿੰਤਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ।
ਜਿਸ ਸਿਮਰਤ ਸਭ ਕਿਲਵਿਖ ਨਾਸਹਿ, ਪਿਤਰੀ ਹੋਇ ਉਧਾਰੋ। ਜਿਸ ਸਿਮਰਤ ਸਭ ਕਿਲਵਿਖ ਨਾਸਹਿ, ਪਿਤਰੀ ਹੋਇ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ, ਜਾ ਕਾ ਅੰਤ ਨ ਪਾਰੋ, ਜਾ ਕਾ ਅੰਤ ਨ ਪਾਰੋ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਪੂਤਾ ਮਾਤਾ ਕੀ ਆਸੀਸ, ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼, ਸਦਾ ਭਜੋ ਜਗਦੀਸ਼, ਸਦਾ ਭਜੋ ਜਗਦੀਸ਼, ਸਦਾ ਭਜੋ ਜਗਦੀਸ਼। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਸਤਿਗੁਰ ਤੁਮ ਕੋ ਹੋਏ ਦਇਆਲਾ, ਸੰਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ, ਭੋਜਨ ਕੀਰਤਨ ਨੀਤ, ਭੋਜਨ ਕੀਰਤਨ ਨੀਤ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ।
ਭਵਰ ਤੁਮਾਰਾ ਇਹੋ ਮਨ ਹੋਵੋ, ਹਰ ਚਰਨਾ ਹੋਵੋ ਕੌਲਾ। ਭਵਰ ਤੁਮਾਰਾ ਇਹੋ ਮਨ ਹੋਵੋ, ਹਰ ਚਰਨਾ ਹੋਵੋ ਕੌਲਾ। ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੇ ਚਾਤ੍ਰਿਕ ਮੌਲਾ, ਜਿਉ ਬੂੰਦੇ ਚਾਤ੍ਰਿਕ ਮੌਲਾ, ਜਿਉ ਬੂੰਦੇ ਚਾਤ੍ਰਿਕ ਮੌਲਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਸਦਾ ਚਿਰ ਜੀਵੋ, ਸਦਾ ਚਿਰ ਜੀਵੋ। ਵਾਹਿਗੁਰੂ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕਰਕੇ ਵੇਖੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਉੱਤੇ ਸਾਰਾ ਸ਼ਬਦ ਸਿੱਖਾਂਗੇ ਜੀ ਅਤੇ ਨਾਲ ਨੋਟੇਸ਼ਨ ਦੇ ਆਪ ਜੀ ਨੂੰ ਮੈਂ ਸਮਝਾਵਾਂਗਾ ਜੀ। ਅੰਮ੍ਰਿਤ ਪੀਵੋ, ਅੰਮ੍ਰਿਤ ਅੰਮ੍ਰਿਤ ਪੀਵੋ। ਗਾ ਰੇ ਸਾ ਨੀ ਸਾ ਰੇ ਗਾ ਗਾ, ਗਾ ਰੇ ਸਾ ਨੀ ਸਾ ਰੇ ਗਾ ਗਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਪਾ ਗਾ ਗਾ ਸਾ ਰੇ ਗਾ ਸਾ ਸਾ, ਸਦਾ ਚਿਰ ਜੀਵੋ। ਪਾ ਗਾ ਗਾ ਸਾ ਰੇ ਗਾ ਗਾ ਸਾ। ਫਿਰ ਤੋਂ ਅੰਮ੍ਰਿਤ ਪੀਵੋ ਸਦਾ ਸਦਾ ਚਿਰ ਜੀਵੋ। ਪਾ ਪਾ ਗਾ ਗਾ ਸਾ ਰੇ ਗਾ ਸਾ ਸਾ। ਹਰ ਸਿਮਰਤ ਅਨੰਤ ਅਨੰਤਾ, ਹਰ ਸਿਮਰਤ ਸਾ ਸਾ ਧਾ ਪਾ ਸਾ ਸਾ ਧਾ ਸਾ ਸਾ ਦਾ ਦਾ ਪਾ ਸਾ ਸਾ ਧਾ ਪਾ। ਫਿਰ ਤੋਂ ਸਾ ਸਾ ਧਾ ਦਾ ਪਾ ਪਾ ਮ, ਸਾ ਸਾ ਧਾ ਪਾ ਪਾ ਮ ਮਾ ਪਾ ਗਾ ਮਾ ਗਾ ਸਾ। ਫਿਰ ਸਲੋ ਦੱਸਾਂਗਾ। ਸਾ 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 ਧਾ ਪਾ ਪਾ ਮਾ ਮਾ ਪਾ ਗਾ ਮਾ ਗਾ ਸਾ। ਸਾ ਸਾ ਧਾ ਪਾ, ਸਾ ਸਾ ਧਾ ਪਾ ਪਾ ਮਾ ਮਾ ਪਾ ਗਾ ਮਾ ਗਾ ਸਾ। ਹਰ ਸਿਮਰਤ ਅਨੰਤ ਅਨੰਤਾ, ਹਰ ਸਿਮਰਤ ਅਨੰਤ ਅਨੰਤਾ, ਅੰਮ੍ਰਿਤ ਪੀਵੋ। ਰੰਗ ਤਮਾਸਾ ਪੂਰਨ ਆਸਾ, ਕਬਹਿ ਨ ਵਿਆਪੇ ਚਿੰਤਾ। ਰੰਗ ਤਮਾਸਾ ਪੂਰਨ ਆਸਾ, ਗਾ ਗਾ ਮਾ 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 ਗਾ ਗਾ ਸਾ ਰੇ ਗਾ ਸਾ ਸਾ, ਸਾ ਰੇ ਗਾ ਗਾ ਸਾ। ਫਿਰ ਤੋਂ। ਰੰਗ ਤਮਾਸਾ ਪੂਰਨ ਆਸਾ, ਗਾ ਗਾ ਮਾ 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 ਗਾ ਗਾ ਸਾ ਰੇ ਗਾ ਸਾ ਸਾ। ਰੰਗ ਤਮਾਸਾ ਪੂਰਨ ਆਸਾ, ਸਾ ਰੇ ਗਾ ਗਾ ਸਾ। ਕਬਹਿ ਨ ਵਿਆਪੇ ਚਿੰਤਾ, ਕਬਹਿ ਨ ਵਿਆਪੇ ਚਿੰਤਾ। ਫਿਰ ਉਹੀ ਸਰਗਮ ਆ ਜਾਣੀ। ਸਾ ਸਾ ਧਾ ਪਾ ਪਾ ਮਾ ਮਾ ਪਾ ਗਾ ਮਾ ਗਾ ਸਾ, ਅੰਮ੍ਰਿਤ ਪੀਵੋ। ਇਹ ਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਾਂਗੇ। ਜਿਸ ਸਿਮਰਤ ਸਭ ਕਿਲਵਿਖ ਨਾਸਹਿ, ਪਿਤਰੀ ਹੋਏ ਉਦਾਰੋ। ਸਾ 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 ਨੀ ਸਾ ਸਾ ਨੀ ਦਾ ਪ ਮ ਗਾ। ਫਿਰ ਤੋਂ। ਸਾ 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 ਨੀ ਸਾ ਸਾ ਨੀ ਦਾ ਪ ਮ ਗਾ।
ਜਿਸ ਸਿਮਰਤ ਸਭ ਕਿਲਵਿਖ ਨਾਸਹਿ, ਪਿਤਰੀ ਹੋਏ ਉਦਾਰੋ। ਪਿਤ ਪਿਤ ਗਾ ਪਾ ਪਿਤਰੀ ਪਿਤਰੀ ਗਾ ਪਾ ਪਾ ਦਾ ਨੀ ਦਾ ਪਾ ਪਾ, ਪਿਤਰੀ ਹੋਏ ਉਦਾਰੋ, ਗਾ ਪਾ ਪਾ ਦਾ ਨੀ ਦਾ ਪਾ ਪਾ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ। ਪਾ ਸਾ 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 ਨੀ ਸਾ ਸਾ ਨੀ ਦਾ ਪ ਮਾ ਗਾ, ਗਾ ਪਾ ਪਾ ਦਾ ਨੀ ਦਾ ਪਾ ਪਾ। ਸਰਗਮ ਉਹੀ ਆ ਜਾਏਗੀ। ਫਿਰ ਜਾ ਕਾ ਅੰਤ ਨ ਪਾਰੋ, ਜਾ ਕਾ ਅੰਤ ਨ ਪਾਰੋ। ਦਾ ਮ ਮ ਗਾ ਗਾ ਰੇ ਮਾ ਗਾ ਸਾ ਸਾ ਸਾ, ਜਾ ਕਾ ਅੰਤ ਨ ਪਾਰੋ। ਦਾ ਮ ਮ ਗਾ ਗਾ ਰੇ ਮਾ ਗਾ ਸਾ ਸਾ ਸਾ, ਅੰਮ੍ਰਿਤ ਪੀਵੋ। ਫਿਰ ਅਸਥਾਈ ਆ ਜਾਏਗੀ। ਇਹ ਅਸਥਾਈ ਅਤੇ ਅੰਤਰਾ ਹੌਲੀ ਹੌਲੀ ਸਲੋ ਸਲੋ ਸੁਰਾਂ 'ਤੇ ਅਤੇ ਨੋਟੇਸ਼ਨ ਨਾਲ ਮੈਂ ਆਪ ਜੀ ਨੂੰ ਦੱਸਿਆ ਹੈ। ਹੁਣ ਆਪਾਂ ਬਾਕੀ ਸਾਰੇ ਅੰਤਰੇ ਕਰਦੇ ਹਨ। ਦੂਸਰਾ ਅੰਤਰਾ। ਪੂਤਾ ਮਾਤਾ ਕੀ ਆਸੀਸ, ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼, ਸਦਾ ਭਜੋ ਜਗਦੀਸ਼, ਸਦਾ ਭਜੋ ਜਗਦੀਸ਼, ਅੰਮ੍ਰਿਤ ਪੀਵੋ। ਇਹ ਦੂਸਰਾ ਅੰਤਰਾ ਹੈ। ਹੁਣ ਆਪਾਂ ਤੀਸਰਾ ਅੰਤਰਾ ਸਿੱਖਾਂਗੇ। ਸਤਿਗੁਰ ਤੁਮ ਕੋ ਹੋਏ ਦਇਆਲਾ, ਸੰਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ, ਭੋਜਨ ਕੀਰਤਨ ਨੀਤ, ਭੋਜਨ ਕੀਰਤਨ ਨੀਤ, ਅੰਮ੍ਰਿਤ ਪੀਵੋ। ਇਹ ਤੀਸਰਾ ਅੰਤਰਾ ਹੈ। ਹੁਣ ਆਪਾਂ ਲਾਸਟ ਚੌਥਾ ਅੰਤਰਾ ਸਿੱਖਾਂਗੇ। ਭਵਰ ਤੁਮਾਰਾ ਇਹੋ ਮਨ ਹੋਵੋ, ਹਰ ਚਰਨਾ ਹੋ ਕੌਲਾ।
ਇਹ ਅੰਤਰਾ ਮੈਂ ਦੁਬਾਰਾ ਤੋਂ ਸਮਝਾਵਾਂਗਾ। ਭਵਰ ਤੁਮਾਰਾ ਇਹੋ ਮਨ ਹੋਵੋ, ਇੱਥੇ ਰੁਕਣਾ ਹੈ। ਹਰ ਚਰਨਾ ਹੋਹੁ ਕੌਲਾ, ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੇ ਚਾਤ੍ਰਿਕ ਮੌਲਾ, ਜਿਉ ਬੂੰਦੇ ਚਾਤ੍ਰਿਕ ਮੌਲਾ, ਜਿਉ ਬੂੰਦੇ ਚਾਤ੍ਰਿਕ ਮੌਲਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਸਮਾਪਤੀ। ਸਦਾ ਚਿਰ ਜੀਵੋ, ਸਦਾ ਚਿਰ ਜੀਵੋ। ਇਹ ਅੱਜ ਦਾ ਸ਼ਬਦ ਹੈ। ਜਿਵੇਂ ਮੈਂ ਆਪ ਜੀ ਨੂੰ ਨੋਟੇਸ਼ਨ ਨਾਲ ਸਾਰਾ ਸ਼ਬਦ ਸਮਝਾਇਆ, ਆਪ ਜੀ ਨੇ ਉਸੇ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਬਖਸ਼ਣੀ ਹੈ ਕਿ ਤੁਸੀਂ ਮਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।